ਆ ਹੀ ਗਏ ਨਿਆਣੇ ਸਕੂਲੋਂ। ਦੁੱਧ ਪੀ ਲੈਣ ਘੁੱਟ ਘੁੱਟ ਤੇ ਫਿਰ ਟਿਊਸ਼ਨ ਤੇ ਜਾਣ ਵਾਲੇ ਬਣਨ। ਆ ਗਏ ਮੇਰੇ ਪੁੱਤ ਸਕੂਲੋਂ?
ਹਾਂਜੀ।
ਕੀ ਪੜਿਆ ਫਿਰ ਅੱਜ ਮੇਰੇ ਪੁੱਤਾਂ ਨੇ?
ਅੱਜ ਬੜਾ ਵਧੀਆ ਗਿਆ ਸੀ ਸਕੂਲ।
ਅੱਛਾ ਵਧੀਆ ਵਧੀਆ ਹੋਈ ਪੜ੍ਹਾਈ?
ਹਾਂਜੀ। ਹਾਂਜੀ।
ਚੱਲ ਦੁੱਧ ਪੀ ਲਓ ਫਿਰ ਫਿਰ ਟਿਊਸ਼ਨ ਦਾ ਟਾਈਮ ਹੋਣ ਡਿਆ ਵਾ ਤੇ ਫਿਰ ਟਿਊਸ਼ਨ ਚੱਲੋ।
ਹਾਂਜੀ।
ਰੂਪ ਵਧੀਆ ਵਧੀਆ ਪੜਿਆ?
ਹਾਂਜੀ।
ਅੱਛਾ। ਚਾਹ ਪੀ ਲਓ ਫਿਰ। ਆ ਮੂੰਹ ਪੂੰਝ ਲਾ। ਮੂੰਹ ਪੂੰਝ ਲਿਆ?
ਹਾਂਜੀ।
ਚਲੋ ਠੀਕ ਆ।
ਹਾਂਜੀ।
ਕਰ ਲਓ ਆਪਣੀ ਟਿਊਸ਼ਨ ਦੀ ਹੁਣ।
ਹਾਂਜੀ ਮੈਂ ਕਰ ਲਿਆ ਸੀ ਆਪਣਾ ਬੈਗ ਪੈਕ।
ਅੱਜ ਮੇਰੇ ਪੁੱਤ।
ਠੀਕ ਆ।
ਹਾਂਜੀ ਪਾਪਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ ਓਏ।
ਮੰਮਾ ਜੀ ਚੀਜ਼ੀ ਕਿੰਨੀ ਲਿਆਂਦੀ?
ਹੋਰ ਪੁੱਤ ਕੀ ਪੜਿਆ ਅੱਜ? ਹੂੰ?
ਹੋਰ ਅੱਜ ਟੈਸਟ ਆਏ ਮੇਰੇ ਮਾਰਕਸ ਆਏ।
ਫੜ ਖਾ ਲਓ ਭੂਆ ਲਿਆਈ ਤੁਹਾਡੀ।
ਅੱਛਾ। ਕੀ ਜਦੀ ਨਿਆਣਿਆਂ ਦੇ ਚੀਜ਼ੀ ਲਿਆਂਦੀ ਤੇ ਤੂੰ ਅਹ, ਛੜੀ ਬਲੀ ਕੀ ਰਹਿਨੀ ਆ?
ਸੜੀ ਬੜੀ ਕੀ ਰਹਿਣਾ ਵਾ ਦਾਦੀ ਇਹਨਾਂ ਦੀ ਤੇ ਮੇਰਾ ਨਾਂ ਲਾਈ ਜਾਂਦੀ ਸੀਗੀ ਵੀ ਤੂੰ ਲਿਆ ਕੇ ਦਿੱਤੀ ਤੂੰ ਲਿਆ ਕੇ ਦਿੱਤੀ।
ਆ ਤੇਰਾ ਨਾਂ ਲਈ ਤੇ ਉਹ ਜੋ ਕਿ ਨਿਆਣਿਆਂ ਨੇ ਇੰਨਾ ਕਰਦੀਆਂ ਤੇ ਤੂੰ ਸਗੋਂ ਉਹਨਾਂ ਨੂੰ ਕਰਦੀ ਰਹਿਨੀ ਆ।
ਨਿਆਣੇ ਨਾਲ ਕਰਦੀਆਂ ਵਾ ਤੇ ਫਿਰ ਨਾ ਤਾਂ ਨਾ ਝੂਠੇ ਲਾਉਣ। ਐ ਨਿਆਣੇ ਵਿਗਾੜਦੇ ਨਿਆਣੇ ਵਿਗਾੜਦੇ ਇਹ ਚ ਕਾਹਦੇ ਵਿਗਾੜਦੇ ਨਿਆਣੇ ਮੈਂ?
ਆਹ। ਚੱਲ ਕੋਈ ਨਹੀਂ ਤਾਂ ਆ ਗਿਆ ਤੂੰ ਪਿਆਰ ਨਾਲ ਦੇ ਨਿਆਣੇ ਜਿਹਨੂੰ ਲਿਆਣ ਕੀਤੀ ਆ ਤੇ।
ਤੇ ਖਾਈ ਜਾਣ ਮੈਂ ਇਹਨਾਂ ਦੇ ਮੂੰਹ ਫੜੇ ਆ।
ਲੈ ਇਹਨਾਂ ਤਾਂ ਮੂੰਹ ਹੜੇ ਬੋਲਦੀ ਕਿੱਦਾਂ ਗਾੜੀਆਂ।
ਪਿਆਰ ਨਾਲ ਖਾਈ ਜਾਣ ਮੈਂ ਕੀ ਕਿਹਾ ਇਹਨਾਂ ਨੂੰ?
ਹਾਂ।
ਉਹਨਾਂ ਨੂੰ ਨਹੀਂ ਕਹਿਣਾ ਕੁਛ ਮੈਨੂੰ ਹੀ ਕਹੀ ਜਾਣਾ ਵਾ।
ਉਹ ਕੀ ਆਂਦੀਆਂ ਤੈਨੂੰ ਨਿਆਣੀਆਂ ਦੱਸ?
ਨਿਆਣੀਆਂ ਵਾ ਉਹ ਨਿਆਣੀਆਂ ਨਹੀਂ ਰਹੀਆਂ ਉਹ ਵੱਡੀਆਂ ਹੋ ਗਈਆਂ ਹੁਣ।
ਆਹ ਨਿਆਣੀਆਂ ਨਹੀਂ ਰਹੀਆਂ। ਆਹੋ ਵੱਡੀਆਂ ਹੋ ਗਈਆਂ ਵਾਂ।
ਉਹਨਾਂ ਨੂੰ ਹੁਣ ਹੀ ਸਮਝਾਓਗੇ ਤੇ ਉਹਨਾਂ ਨੇ ਗਾਂਹ ਕੁਛ ਕਰਨਗੀਆਂ।
ਤੇ ਕੀ ਆਂਦੀਆਂ ਤੈਨੂੰ ਉਹ?
ਆਂਦੀਆਂ ਵਾ ਸਿਰ ਦੇ ਵਾਲਾਂ ਨੂੰ ਤੇ ਪੈਂਦੀਆਂ ਹੋਰ ਉਹ ਕੀ ਕਰਨ?
ਹੂੰ ਸਾਰਾ ਕੰਮ ਕਰਾਉਂਦੇ ਰਹਿੰਦੇ ਸਾਰੀ ਦਿਹਾੜੀ ਤੇਰੇ ਨਾਲ।
ਪਤਾ ਨਹੀਂ ਸਾਰਾ ਕੰਮ ਕੀ ਕਰਾਉਂਦੀਆਂ ਸਾਰਾ ਦਿਨ ਤੇ ਮੈਂ ਇਕੱਲੀ ਲੱਗੀ ਰਹਿਨੀ ਆ।
ਹੂੰ ਉਹ ਜਾ ਕੰਮ ਕਰ ਜਾ ਕੇ ਆਪਣਾ।
ਠੀਕ ਆ ਕਰ ਲੂੰਗੀ ਪਤਾ ਮੈਨੂੰ ਕਰਨਾ ਵਾ।
ਆਹ।
ਸਾਰਾ ਦਿਨ ਕੰਮ ਕਰਦੇ ਰਹੋ ਤੇ ਇੱਕ ਇਹਨਾਂ ਦੀਆਂ ਗੱਲਾਂ ਸੁਣੋ ਵੀ। ਸਮਾਨ ਤੇ ਉਹਦੀ ਭੂਈ ਨੇ ਲੈ ਕੇ ਦਿੱਤਾ ਤੇ ਮੇਰਾ ਨਾਂ ਐਵੇਂ ਵਿੱਚ ਲਾਈ ਜਾਂਦਾ ਉਹ ਵੀ ਮੇਰੇ ਨਾਲ ਹੀ ਲੜੀ ਜਾਂਦਾ ਵਾ। ਇਹਨੂੰ ਵੀ ਕਿਸੇ ਗੱਲ ਦੀ ਸਮਝ ਹੀ ਨਹੀਂ ਹੈਗੀ ਵੀ। ਚੱਲ ਮਣਾ ਚੁੱਪ ਕਰਕੇ ਕਰੀ ਜਾ ਜੋ ਹੁੰਦਾ ਵਾ।
ਆ ਗਈ ਕਾਲਜ ਤੋਂ? ਹਾਂ। ਠੀਕ ਆ ਬੜਾ ਮੀਂਹ ਲੱਗ ਪਿਆ ਵਾ। ਮੀਂਹ ਬੜਾ ਆਉਣ ਡਿਆ ਬਾਹਰ। ਆਹੋ ਜ਼ਿਆਦਾ ਹੀ ਤੇਜ਼ ਪਤਾ ਨਹੀਂ ਕਿਹੜੀ ਬਾਹਰ ਦਾ ਆ ਗਿਆ ਵਾ।
ਆ ਗਈ ਉਹ ਨਿੱਕੀ ਕਲੇਸ਼ਣ ਵੀ ਕਪੱਤ ਪਾਉਣ ਦੀ ਜੜ।
ਭਾਬੀ ਪਾਣੀ ਲਿਆਓ।
ਲੈ ਆਉਣੀ ਆ। ਆ ਗਈ ਆਰਡਰ ਮਾਰਨ ਅੱਗੇ ਦੋ ਨਹੀਂ ਮਾਣ ਹੁਣ ਤੀਜੀ ਵੀ ਨਾਲ ਹੀ ਆ ਗਈ ਆ ਰਲ ਨੂੰ। ਹੁਣ ਵੇਖੀ ਆਰਡਰ ਤੇ ਆਰਡਰ ਕਿੱਦਾਂ ਮਾਰਦੀਆਂ ਸਾਰੀਆਂ।
ਇੱਕ ਤੇ ਗਰਮੀ ਬੜੀ ਹੋ ਗਈ ਆ।
ਫੜ ਪੀ ਲਾ।
ਕੀ ਹੋਇਆ ਭਾਬੀ?
ਆਪਣੀ ਮਾਂ ਨੂੰ ਤੇ ਆਪਣੀ ਭੈਣ ਨੂੰ ਪੁੱਛ ਕੀ ਹੋਇਆ ਜਾਂ ਆਪਣੇ ਪੁੱਛ ਭਰਾ ਨੂੰ।
ਕਿੱਥੇ ਗਈ ਮੰਮੀ?
ਮੈਨੂੰ ਨਹੀਂ ਪਤਾ।
ਲੈ। ਕੀ ਆ ਹਰਮਨ ਨੂੰ ਪੁੱਛਦੀ ਆ ਕੀ ਹੋਇਆ ਵਾ।
ਤੇ ਮਨਾ ਸਾਰਾ ਦਿਨ ਕੰਮ ਹੀ ਕਰਦੇ ਰਹੀਦਾ ਤੇ ਇਹਨਾਂ ਨੂੰ ਸਾਰੇ ਟੱਬਰ ਨੂੰ ਮਾਸਾ ਕਦਰ ਨਹੀਂ ਹੈਗੀ। ਹਮਾ ਮੈਂ ਸਬਜ਼ੀ ਬਣਾਉਣਾ ਤੂੰ ਭਾਂਡੇ ਧੋ ਦੇ ਹਾਂ।
ਹਾਂਜੀ। ਮੇਰੇ ਕੋ ਨਹੀਂ ਮਾਂਜੇ ਜਾਂਦੇ ਮੈਂ ਨਹੀਂ ਮਾਂਜਣੇ ਭਾਂਡੇ ਭੁੰਡੇ।
ਤੇ ਭਾਂਡੇ ਵੇ ਹਾਂ ਬਾਹਰਲੇ ਬੂਹਾ ਤੱਕ ਖਿਲਰੇ ਆ।
ਪਏ ਰਹਿਣ ਪਏ ਰਹਿਣ ਮੈਨੂੰ ਨਹੀਂ ਪਤਾ।
ਤੇ ਉਹ ਤਰ੍ਹਾਂ ਤੇ ਤੁਸੀਂ ਬੜੀਆਂ ਕੜਕੜ ਕਰਦੀਆਂ ਭਰਾ ਆਪਣੇ ਲੁੱਤੀ ਲਾਉਣੇ ਫੇਰ ਤੇ ਬੜੀ ਛੇਤੀ ਕਰਨਗੀਆਂ ਤੇ ਆਹ ਭਾਂਡੇ ਮਾਂਜਣ।
ਅਸੀਂ ਕੋਈ ਲੂਤੀ ਨਹੀਂ ਲਾਈ ਚੰਗਾ ਉਹਨੂੰ ਬ- ਪੁੱਛ ਹਾਂ ਭਲਾ।
ਪੁੱਛਿਆ ਵਾ ਉਹਨੂੰ ਮੈਂ ਜਦੋਂ ਵੇਖੋ ਸੜਿਆ ਮੈਨੂੰ ਪੈਂਦਾ ਰਹੂਗਾ ਤੇ ਤੁਸੀਂ ਵੀ ਸਾਰੀਆਂ ਸੜੀਆਂ ਕੰਮ ਕਰਨ ਲੱਗਿਆ ਤੁਹਾਡੇ ਹੱਥ ਟੁੱਟੇ ਹੁੰਦੇ ਆ।
ਪੁੱਛੀ ਉਹਨੂੰ ਚੰਗੀ ਤਰ੍ਹਾਂ ਫਿਰ। ਜਾ ਤੇਰਾ ਤੇ ਵਿਹਾਰ ਹੀ ਇਹੋ ਤੂੰ ਲੜਦੀ ਰਿਹਾ ਕਰ ਜਦੋਂ ਵੇਖੋ।
ਮਣਾ ਇੱਧਰ ਆ।
ਹਾਂਜੀ। ਆ ਗਈ ਇੱਕ ਮਿੰਟ। ਹਾਂਜੀ।
ਮੰਮੀ ਕਿੱਥੇ ਗਈ ਆ?
ਉਹ ਮੰਮੀ ਗੁਰਦਾਰੇ ਗਈ ਕਹਿੰਦੀ ਮੈਨੂੰ ਟਾਈਮ ਲੱਗ ਜਾਣਾ ਵਾ ਸ਼ਾਮਾਂ ਨੂੰ ਆਊਗੀ।
ਅੱਛਾ ਚੱਲ ਬਹਿ ਫਿਰ ਇੱਥੇ ਗੱਲ ਪੁੱਛਣੀ ਸੀ ਇੱਕ।
ਕਿਹੜੀ ਗੱਲ ਪੁੱਛਣੀ?
ਕੀ ਹੋਇਆ ਵਾ ਭਾਬੀ ਕਿਉਂ ਇੰਨੀ ਗੁੱਸੇ 'ਚ ਵਾ?
ਉਹ ਤੈਨੂੰ ਪਤਾ ਤੇ ਹੈਗਾ ਸੜੀ ਰਹਿੰਦੀ ਸਦਾ ਹੀ।
ਕਿਉਂ ਕੀ ਹੋਇਆ?
ਨੀ ਭੈਣਾ ਤੈਨੂੰ ਕੀ ਦੱਸਾਂ ਇਹ ਤੇ ਆਂ- ਇਹ ਤੇ ਹੁਣ ਆਂਦੀ ਆ ਵੀ ਮੈਂ ਹੀ ਆ ਸਾਰੇ ਬੰਨੇ ਇਹ ਨਹੀਂ ਕਿਸੇ ਬੰਨੇ ਵੀ ਸਾਨੂੰ ਲੱਗਣ ਦਿੰਦੀ। ਕੱਲ ਕੱਲ ਕੀ ਹੋਇਆ ਕਿ ਮੈਂ ਇਹਨੂੰ ਕਿਹਾ ਸੂਟ ਕਟਾ ਕੱਟ ਦੇ ਮੰਮੀ ਦਾ ਤੇ ਤਾਂ ਵੀ ਨਹੀਂ ਮੰਨੀ।
ਹੂੰ
ਅੱਜ ਫੇਰ ਮੈਂ ਆਖਿਆ ਕਿ ਸੂਟ ਕੱਟ ਦੇ ਫੇਰ ਆਂਦੀ ਆ ਵੀ ਮੇਰਾ ਟਾਈਮ ਹੈ ਨਹੀਂ ਮੈਂ ਨਿਆਣੇ ਦੀ ਰੋਟੀ ਬਣਾਉਣੀ ਆ। ਹੁਣ ਮੰਮੀ ਗੁੱਸੇ ਹੋ ਗਈ ਇਸ ਗੱਲ ਤੋਂ ਕਿ ਤੂੰ ਅ, ਅ, ਕੱਟਿਆ ਨਹੀਂ ਮੇਰਾ ਸੂਟ ਸੀਤਾ ਨਹੀਂ ਮੈਂ ਭੂਆ ਕੋ ਜਾਣਾ ਪਾ ਕੇ ਤੇ ਉਹ ਹੁਣ ਕੱਟ ਕੇ ਨਹੀਂ ਉਹ ਦਿੰਦੀ। ਜੇ ਮੈਂ ਨਿਆਣਿਆਂ ਨੂੰ ਚੀਜ਼ੀ ਲਿਆ ਕੇ ਦਿੱਤੀ ਤਾਂ ਗੁੱਸੇ ਔਖੀ ਰਹਿੰਦੀ ਸਦਾ ਹੀ ਤੇ ਕੰਮ ਆਖੀ ਜਾਂਦੀ ਕਰੋ ਹੀ ਕਰੋ ਕਰੋ ਹੀ ਕਰੋ ਸਾਡੇ ਕੋਲ ਨਹੀਂ ਹੁੰਦਾ। ਹੁਣ ਆਪਾਂ ਆਪਣੀਆਂ ਪੜ੍ਹਾਈਆਂ ਵੀ ਕਰਨੀਆਂ ਹੁਣ 24 ਘੰਟੇ ਇਹਨਾਂ ਕੰਮ ਲੱਗੇ ਰਹੀਏ ਤੇ ਅਸੀਂ ਕਿੱਧਰ ਜਾਈਏ ਫਿਰ?
ਤੇ ਤੁਸੀਂ ਖਵਾਇਆ ਨਾ ਕਰੋ ਉਹਨੂੰ ਦਫਾ ਹੀ ਰਹਿਣ ਦੋ।
ਤੇ ਜਦੋਂ ਇੱਕੋ ਘਰ 'ਚ ਰਹਿਣਾ ਤੇ ਕਮਾਉਣਾ ਤੇ ਪੈਣਾ ਹੀ ਆ ਅਸੀਂ ਤੇ ਚੰਗੀ ਵੇਖ ਕੇ ਲਿਆਂਦੀ ਇਹ ਤੇ ਸਾਡੇ ਸਿਰ ਤੇ ਚੜਦੀ ਜਾਂਦੀ ਦਿਨੋਂ ਦਿਨ।
ਬੁਲਾਓ ਫਿਰ ਇਹਦੇ ਮਾਂ ਪਿਓ।
ਏਦਾਂ ਕਰਦੇ ਬੁਲਾਉਣਾ ਪੈਣਾ ਬਹੁਤ ਔਖਾ ਕੀਤਾ ਇਹਨੇ ਕੰਮ।
ਆਹੋ ਚੱਲ ਮੈਂ ਕੱਪੜੇ ਲਾਵਾਂ।
ਕਰ ਲਾ।
ਭਾਬੀ ਕੀ ਹੋਇਆ ਵਾ?
ਕੱਖ ਵੀ ਨੀ ਕੀ ਦੱਸਾਂ ਤੈਨੂੰ ਮੈਂ ਹੁਣ।
ਹਾਂ
ਕੱਲ ਮੇਰਾ ਨਹੀਂ ਟਾਈਮ ਹੈਗਾ ਆਂਦੇ ਵੀ ਅੱਬੇ ਹੀ ਪੈਰ ਤੇ ਸੂਟ ਸੀ ਕੇ ਦੇ ਭੂਆ ਕੋ ਜਾਣਾ ਵਾ ਕੀ ਗੱਲ ਪਹਿਲਾਂ ਸੀਮਾ ਕੋਈ ਸੂਟ ਨਹੀਂ ਹੈਗਾ ਵੀ ਪਹਿਲਾਂ ਵੀ ਪਾ ਕੇ ਜਾ ਸਕਦੀ ਸੀਗੀ।
ਹੂੰ
ਆਂਦੀ ਹੁਣੇ ਸੂਟ ਸੀ ਕੇ ਦੇ ਮੈਂ ਨਹੀਂ ਨਿਆਣਿਆਂ ਦਾ ਰੋਟੀ ਪਾਣੀ ਬਣਾਉਣ ਜਾਂ ਮੈਂ ਇੰਨੀ ਗੱਲ ਕਹਿ ਹੀ ਦਿੱਤੀ ਤੇ ਇਹਦੇ ਵਿੱਚ ਕੀ ਹਰਜ ਵਾ ਇਹਦੇ ਵਿੱਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਵਾ।
ਚੱਲ ਕੋਈ ਨਹੀਂ ਤੁਸੀਂ ਲੜਿਆ ਨਾ ਕਰੋ।
ਤੇ ਜੇ ਆ ਤੇਰੀ ਵੱਡੀ ਭੈਣ ਓ ਇਹ ਵੀ ਚੀਜ਼ੀ ਉਹਨੇ ਲਿਆਂਦੀ ਨਾ ਮੇਰਾ ਲਾਤਾ ਉਹ ਵੀ ਸਾਰਾ ਦਿਨ ਮੇਰੇ ਨਾਲ ਹੀ ਢਿੱਡ ਅੜੀਆਂ ਲੈਂਦੀ ਰਹਿੰਦੀ ਆ।
ਉਹਨਾਂ ਦਾ ਤੇ ਸੁਭਾਅ ਹੀ ਇਦਾਂ ਦਾ ਭਾਬੀ ਤੂੰ ਨਾ ਲੜਿਆ ਕਰ ਉਹਨਾਂ ਨਾਲ।
ਸੁਭਾਅ ਨੀ ਨਾ ਇਦਾਂ ਦਾ ਜਿਵੇਂ ਹੁਣ ਆ ਭਾਂਡੇ ਹੀ ਉਹ ਕਿੱਥੋਂ ਤੱਕ ਖਿਲਰੇ ਮੈਂ ਕਿਹਾ ਨਿਆਣੇ ਆਏ ਆ ਤੇ ਮੈਂ ਚੱਲ ਉਹਨਾਂ ਨੂੰ ਦੁੱਧ ਹੱਥ ਧਰ ਕੇ ਦਿੱਤਾ ਹੁਣ ਰਾਤ ਦਾ ਰੋਟੀ ਪਾਣੀ ਕਰਨ ਲੱਗੇ ਮੈਂ ਕਿਹਾ ਭਾਂਡੇ ਮਾਂਜਦੇ ਗੜੀਆਂ ਸੜੀ ਪਈ ਮੈਨੂੰ।
ਭਾਬੀ ਭਾਂਡੇ ਮੈਂ ਮਾਂਜ ਦਿੰਦੀ ਫਿਰ ਕੀ ਆ ਲਿਆ ਮੈਂ ਮਾਂਜ ਦਿੰਦੀ।
ਚੱਲ ਧੋ ਦੇ ਫਿਰ ਜਿਹੜੇ ਚਾਰ ਕੁ।
ਨੇ ਕੁੜੀ ਹੁਣੇ ਆਈ ਆ ਤੇ ਉਹਨੂੰ ਆਉਂਦੇ ਨੂੰ ਭਾਂਡੇ ਮਾਂਜਣ ਡਾਹ ਤਾ।
ਉਹ ਮੈਂ ਨਹੀਂ ਡਾਇਆ ਉਹਨੂੰ ਉਹਨੂੰ ਆਪੇ ਡਈ ਉਹ ਆਂਦੀ ਮੈਂ ਧੋ ਲੈਣੀ ਚੱਲ।
ਫਿਰ ਕੀ ਆ ਵੀਰੇ ਮੈਂ ਕਿਹੜਾ ਨਿੱਕੀ ਹੋ ਗਈ ਆ ਭਾਂਡੇ ਹੀ ਆ ਚਾਰ।
ਨਹੀਂ ਤੇ ਇਹ ਨਹੀਂ ਮਾਰ ਸਕਦੀ ਦੱਸ।
ਉਹ ਮੈਂ ਨਹੀਂ ਡਾਇਆ ਤੂੰ ਵੀ ਸਾਰੀ ਦਿਨ ਮੇਰਾ ਕਸੂਰ ਕਰਦਾ ਰਿਹਾ ਕਰ ਉਹ ਆਪੇ ਆਂਦੀ ਮੈਂ ਭਾਂਡੇ ਧੋ ਲੈਣੀ ਆ।
ਹਾਂ।
ਉਹਨੇ ਨਹੀਂ ਕਿਹਾ ਭਾਬੀ ਬਾ ਵੀਰੇ ਮੈਨੂੰ।
ਜਦੋਂ ਵੇਖੋ ਉਦੋਂ ਫਿਰ ਨਿਆਣੀਆਂ ਦੇ ਉਦਾਂ ਨਹੀਂ ਨਿਆਣੀਆਂ ਕੰਮ ਨਹੀਂ ਕਰਦੀਆਂ ਆਉਂਦੀ ਵਿਚਾਰੀ ਭਾਂਡੇ ਮਾਂਜਣ ਲੱਗ ਪਈ ਆ।
ਚੱਲ ਭੈਣਾ ਰਹਿਣ ਦੇ ਤੂੰ ਮੈਂ ਆਪੇ ਧੋ ਲੂੰਗੀ।
ਉਹ ਭਾਬੀ ਨਾ ਲੜੋ ਕੋਈ ਗੱਲ ਨਹੀਂ ਮੈਂ ਮਾਂਜ ਦਿੰਨੀ ਆ।
ਨਹੀਂ ਤੂੰ ਰਹਿਣ ਦੇ ਇਹਨੇ ਤੇ ਮੇਰਾ ਹੀ ਕਸੂਰ ਕੱਢੀ ਜਾਣਾ ਵਾ ਵੀ ਤੂੰ ਡਾਇਆ ਤੂੰ ਡਾਇਆ ਵਾ।
ਨਹੀਂ ਵੀਰੇ ਮੈਂ ਆਪੇ ਡਈ ਆ ਕੋਈ ਗੱਲ ਨਹੀਂ।
ਇੱਕ ਤੇ ਸਾਰਾ ਦਿਨ ਐ ਘਰ ਚ ਕੋਤ ਕਲੇਸ਼ ਹੀ ਨਹੀਂ ਖਤਮ ਹੁੰਦਾ ਵੀ। ਹੁਣ ਕੀ ਕਰਾਂ ਕਿਹਨੂੰ ਦੱਸਾਂ ਮਾਂ ਨੂੰ ਫੋਨ ਲਾਵਾਂ ਕੀ ਦੱਸਾਂ ਉਹਨੂੰ ਉਹਦੇ ਵਿਚਾਰੇ ਆਪ ਬੜੇ ਔਖੇ ਆ। ਜਿਹੜਾ ਕੋਈ ਨਹੀਂ ਆਣ ਕੇ ਮੇਰੇ ਨਾਲ ਹੀ ਲੜ ਜਾਂਦਾ ਜਿਹੜਾ ਕੋਈ ਨਹੀਂ ਮੇਰੇ ਨਾਲ ਲੜ ਜਾਂਦਾ ਮੇਰੇ ਤੋਂ ਬਿਨਾਂ ਕੰਮ ਵੀ ਨਹੀਂ ਫਿਰ ਕੋਈ ਕਰਦਾ। ਚੱਲ ਮਣਾ ਕੱਟੀ ਜਾਂਦੇ ਜਿੱਦਾਂ ਕੱਟਣੀਆਂ ਵਾ।
ਨਾ ਕਰ ਭਰਾਵਾ ਵੇਖਣ ਲੈਣ ਦੇ ਇੱਕ ਦੀ ਇੱਕ ਵੀਡੀਓ ਵੇਖਣ ਦੇ
ਵੇ ਤੁਸੀਂ ਗਏ ਨਹੀਂ ਅਜੇ ਤੱਕ ਟਿਊਸ਼ਨ?
ਆਪਾਂ ਮਾੜਾ ਫੋਨ ਖੇਡਣ ਦੇ ਸੀ ਬਾਅਦ ਚ ਚੱਲ ਜਾਂਗੇ।
ਭੂਆ ਹੀ ਤੁਹਾਡੀ ਭੂਏ ਚੜਾਈ ਹੈ ਤੇ ਸਾਰਾ ਦਿਨ ਫੋਨ ਤੇ ਲੱਗੇ ਰਹਿਣਗੇ ਫਿਰ ਆਖਣਾ ਮੈਂ ਭੂਏ ਚੜਾਏ ਆ।
ਕੋਈ ਗੱਲ ਭਾਬੀ ਇੰਨਾ ਗੁੱਸਾ ਕਿਉਂ ਕਰਦੀ ਆ ਫਿਰ ਕੀ ਆ ਚੱਲ ਜਾਂਦੇ ਕਹਿੰਦੀ ਮੈਂ ਵੀਰੇ ਨੂੰ ਛੱਡ ਆਉਂਦਾ ਵਾ।
ਛੱਡ ਤੇ ਆਉਂਦਾ ਵਾ ਕਦੋਂ ਦਾ ਫੋਨ ਵੇਖਣ ਡਏ ਆ ਤੁਸੀਂ ਵੇਖ ਹਾਂ।
ਚੱਲ ਕੋਈ ਗੱਲ ਨਹੀਂ ਚੱਲ ਜਾਂਦੇ ਕੋਈ ਗੱਲ ਨਹੀਂ ਚੱਲ ਜਾਂਦੇ ਜੇ ਬਥੇਰਾ ਟਾਈਮ ਆ ਕੋਈ ਨਹੀਂ ਕੋਈ ਨਹੀਂ ਮੈਂ ਜੇ ਜ਼ਿਆਦਾ ਉਹ ਮੈਂ ਸ਼ਾਮਾਂ ਨੂੰ ਪੜ੍ਹਾ ਦੂੰਗੀ ਕੋਈ ਨਹੀਂ ਇਹਨਾਂ ਨੂੰ।
4 ਵਜੇ ਦੇ ਉੱਤੇ ਹੋ ਗਿਆ ਟਾਈਮ। ਅੱਗੇ ਨਾ ਪੜਾਇਆ ਕਦੀ।
ਕੋਈ ਨਹੀਂ ਮੈਂ ਪੜ੍ਹਾ ਦੂੰਗੀ ਤੂੰ ਫਿਕਰ ਨਾ ਕਰ। ਬਣਾਉਣਾ ਕੀ ਸਬਜ਼ੀ ਕਿਵੇਂ ਬਣਾਉਣੀ ਅੱਜ?
ਫਿਕਰ ਨਾ ਕਰ। ਮੈਨੂੰ ਨਹੀਂ ਪਤਾ ਉਹ ਮਾਂ ਤੇਰੀ ਨੂੰ ਪਤਾ ਹੋਣਾ ਜਿਹੜੀ ਗੁਰਦੁਆਰੇ ਜਾ ਕੇ ਬੈਠੀ ਸਵੇਰ ਦੀ।
ਭਾਬੀ ਤੂੰ ਲੜਦੀ ਰਹਿਨੀ ਆ ਕਦੀ ਚੁੱਪ ਪਿਆਰ ਨਾਲ ਵੀ ਬੋਲ ਲਿਆ ਕਰ ਹਾਂ।
ਤੁਸੀਂ ਕਿੰਨਾ ਕੁ ਪਿਆਰ ਨਾਲ ਕੁੰਦੀਆਂ ਜੇ ਉਹਨੂੰ ਪਤਾ ਹੋਣਾ ਜਾਂ ਮੈਨੂੰ ਕੋਈ ਦੇ ਕੇ ਜਾਂਦੀ ਫਿਰ ਆਣ ਕੇ ਆਖਣਾ ਕੁਛ ਦਿੱਤਾ ਨਹੀਂ ਕੋਈ ਧਰਿਆ ਨਹੀਂ।
ਤੇ ਭਾਬੀ ਬਣਾ ਲਾ ਕੋਈ ਨਹੀਂ ਆਪੇ ਉਹਨੂੰ ਪਤਾ ਲੱਗ ਹੀ ਜਾਣਾ ਵਾ ਉਹਨੂੰ ਪਤਾ ਉਹ ਗਈ ਆ ਹੁਣ ਤੂੰ ਬਣਾ ਲਾ ਕੋਈ ਨਹੀਂ
ਮੇਰਾ ਰਿੱਧਾ ਤੁਹਾਨੂੰ ਪਸੰਦ ਆਉਂਦਾ ਵਾ?
ਲੜਦੀ ਰਹਿੰਦੀ ਤੁਹਾਡੀ ਮਾਂ 24 ਘੰਟੇ। ਇਹਨੂੰ ਬਸ ਲੜਨ ਦਾ ਹੀ ਵਾਹ ਵਾਸਤਾ ਵਾ। ਤੁਸੀਂ ਛੇਤੀ ਛੇਤੀ ਤਿਆਰ ਹੋ ਟਿਊਸ਼ਨ ਜਾਣਾ ਹੁਣ। ਪਾ ਲਓ ਆਪਣੇ ਬੈਗ ਪੈਕ ਕਰੋ ਚਲੋ।
ਪੁੱਤ ਕੀ ਧਰਨਾ ਅੱਜ?
ਉਹ ਬੀਬੀ ਉਹ ਨਹੁੰ ਤੇਰੀ ਕੁਛ ਦੱਸ ਕੇ ਨਹੀਂ ਕੀ ਗਈ ਫੇਰ ਆਣ ਕੇ ਨੱਕ ਮੂੰਹ ਵੱਟਦੀ ਆ।
ਚੱਲ ਪੁੱਤ ਕੋਈ ਗੱਲ ਨਹੀਂ ਇਸ ਤਰ੍ਹਾਂ ਵੀ ਲੜਾਈ ਨੂੰ ਬਾਜਾਂ ਨਹੀਂ ਮਾਰੀ ਦੀਆਂ ਤੇ ਰ- ਰਸੋਈ ਚੋਂ ਵੇਖ ਕੇ ਤੇ ਕੋਈ ਧਰ ਲਾ।
ਧਾਰ ਤੇ ਲੈਣਾ ਮੁੜ ਕੇ ਉਹਨਾਂ ਦੇ ਨੱਕ ਤੇ ਨਹੀਂ ਨਾ ਚੜਦਾ ਕੁਛ ਵੀ।
ਆਪੇ ਚੜ ਜੂਗਾ ਧੀਏ ਰਲ ਮਿਲ ਕੇ ਰਿਹਾ ਕਰੋ ਏਦਾਂ ਨਾ ਕਪੱਤ ਕਰਿਆ ਕਰੋ ਸਾਰੀ ਦਿਹਾੜੀ ਤੁਹਾਡਾ ਇਹੋ ਵਿਹਾਰ ਰਹਿੰਦਾ।
ਮੈਂ ਤੇ ਬਥੇਰਾ ਕਰਦੀ ਰਹਿਨੀ ਤੇਰੇ ਸਾਹਮਣੇ ਤੇ ਉਹ ਹੀ ਨੱਕ ਮੂੰਹ।
ਤੇ ਫਿਰ ਮੈਂ ਹੁਣ ਕਿਹੜੇ ਬੰਨੇ ਜਾਵਾਂ ਇਸ ਤਰ੍ਹਾਂ ਵੀ ਤੁਸੀਂ ਹਰ ਵਕਤ ਸਿੰਘ ਫਸਾ ਸਕਦੇ ਹਰ ਵਕਤ।
ਚੱਲ ਮੈਂ ਵੇਖ ਕੇ ਫੇਰ ਵੇਖ ਲੈਨੀ ਕੋਈ ਦਾਲ ਦੂਲ ਧਰ ਲੈਨੀ ਆ।
ਕੋਈ ਧਰ ਲਾ ਪੁੱਤ ਦਾਲ ਦੂਲ ਕੋਈ।
ਚੰਗਾ।